ਜੀ ਸਤਿ ਸ੍ਰੀ ਅਕਾਲ ਜੀ, ਕਿਵੇਂ ਜੀ ਸਾਰੇ? ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਅਮਰੀਕਾ ਵਿੱਚ ਹੋਏ ਐਕਸੀਡੈਂਟ ਬਾਰੇ ਸਾਰੇ ਹੀ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ। ਇਸ ਤੇ ਚੱਲਦਿਆਂ ਹੀ ਸਾਰੇ ਲੋਕਾਂ ਵੱਲੋਂ ਪਟੀਸ਼ਨ ਸਾਈਨ ਕੀਤਾ ਜਾ ਰਿਹਾ। ਉਸ ਤੇ ਚੱਲਦਿਆਂ ਕੁਝ ਲੋਕਾਂ ਵੱਲੋਂ Harjinder Singh ਨੂੰ ਗਲਤ ਵੀ ਕਿਹਾ ਜਾ ਰਿਹਾ ਤੇ ਉਸ ਤੇ ਚੱਲਦਿਆਂ ਹੀ aamber Dhaliwal ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਪਾ ਕੇ ਸਾਰਿਆਂ ਨੂੰ ਕੀ ਰਿਪਲਾਈ ਕੀਤਾ ਤੇ ਕੀ ਕਿਹਾ Harjinder Singh ਬਾਰੇ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜਰੂਰ ਜਾਇਓ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਓ। ਬਾਕੀ ਕਮੈਂਟਾਂ 'ਚ ਦੱਸ ਕੇ ਜਰੂਰ ਜਾਓ ਜੋ aamber Dhaliwal ਨੇ ਕਿਹਾ ਉਹ ਸਹੀ ਹੈ ਜਾਂ ਫਿਰ ਗਲਤ, ਕਮੈਂਟਾਂ 'ਚ ਦੱਸ ਕੇ ਜਰੂਰ ਜਾਇਓ।
ਅਗੇਨ, ਜੇ ਤੁਸੀਂ ਮੇਰੀ ਵੀਡੀਓ ਦੇਖੋਗੇ, ਨਾ ਮੈਂ ਕਿਸੇ ਨੂੰ ਗਲਤ ਕਿਹਾ, ਨਾ ਮੈਂ ਕਿਸੇ ਨੂੰ ਸਹੀ ਕਿਹਾ। ਗਲਤੀ ਕਿਸੇ ਤੋਂ ਵੀ ਹੋ ਸਕਦੀ ਆ, but yeah, it was preventable. ਨਾਲੇ ਇੱਕ ਗੱਲ ਹੋਰ, ਤੁਸੀਂ ਸਾਰੇ I think videos ਲੋਕਾਂ ਦੀਆਂ ਦੇਖ ਦੇਖ ਕੇ ਤੁਸੀਂ ਅੰਦਾਜ਼ਾ ਲਾਈ ਜਾਂਦੇ ਆ। ਹਲੇ ਤਾਂ ਉਹਨੂੰ ਸੈਂਟੈਂਸ ਪੂਰਾ ਮਿਲਿਆ ਵੀ ਨਹੀਂ ਹੈਗਾ, ਉਹਨਾਂ ਨੇ ਸੁਣਵਾਈ ਕੀਤੀ ਵੀ ਨਹੀਂ ਹੈਗੀ ਹਲੇ। ਹਲੇ ਉਹਨਾਂ ਨੇ ਫॉਰ ਸ਼ੋਰ ਕਿਹਾ ਥੋੜ੍ਹੀ ਆ ਵੀ ਉਹਨੂੰ 45 ਇਅਰਸ ਕੱਟਣੇ ਪੈਣੇ ਆ ਜੇਲ੍ਹ ਦੇ ਵਿੱਚ। ਉਹ ਅਕੋਰਡਿੰਗ ਟੂ ਫਲੋਰੀਡਾ ਲਾਜ਼ ਵੀ ਇੱਕ ਜਾਣੇ ਦੀ ਡੈਥ ਲਈ 15-15 ਸਾਲ ਹੋ ਸਕਦੇ ਆ, up to 15 years, but he still has to go and get the hearing done. He still has to be sentenced. ਹਲੇ ਕਿਹਾ ਵੀ ਨਹੀਂ ਕਿਸੇ ਨੇ ਵੀ it's gonna be 45 years, like ਪੱਕੀ ਗੱਲ ਆ। ਹਲੇ the courts still have to make the decision. Did you guys know, ਤੁਹਾਨੂੰ ਪਤਾ ਸੀਗਾ ਵੀ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਆਰਡਰ ਦਿੱਤਾ ਸੀਗਾ ਵੀ ਤੁਹਾਨੂੰ ਇੱਥੇ ਰੁਕਣਾ ਪੈਣਾ ਰਾਤ, ਤੁਸੀਂ ਕਿਤੇ ਜਾ ਨਹੀਂ ਸਕਦੇ? ਉਹਨਾਂ ਨੇ ਆਰਡਰ ਡਿਸਓਬੇ ਕਰਕੇ ਕੈਲੀਫੋਰਨੀਆ ਵਾਪਸ ਗਏ। ਉਹਨਾਂ ਨੇ ਟਿਕਟ ਕਰਵਾਈ ਇੰਡੀਆ ਦੀ, ਸਵੇਰ ਦੀ 5 ਵਜੇ ਦੀ, something like that. This is all from a US government website, by the way. ਇਹ ਮੈਂ ਟਿਕਟੌਕ ਤੋਂ ਗੱਲਾਂ ਨਹੀਂ ਸੁਣੀਆਂ। This is news, this is real. And then ਉਹਨੇ ਉਤੋਂ ਅਸਾਈਲਮ ਦਾ ਕੇਸ ਲਾਇਆ ਹੋਇਆ ਇੱਥੇ, ਇਹਨਾਂ ਨੇ ਕਰਵਾਈ ਟਿਕਟ ਇੰਡੀਆ ਦੀ। ਸੋ ਤੁਹਾਨੂੰ ਕੀ ਲੱਗਦਾ, ਉਹਨਾਂ ਨੇ ਜਿਹੜੀ ਆਹ 45 ਇਅਰਸ ਘਟਾਓਗੇ ਹੁਣ? ਤੁਸੀਂ ਆਪ ਸੋਚੋ, ਲਾਈਕ ਅਸਾਈਲਮ ਦਾ ਕੇਸ ਲੱਗਾ, ਗਲਤੀ ਹੋ ਗਈ, ਇਨਸਟੈਡ ਆਫ ਕਹਿਣਾ ਵੀ, trying to fight for, be like, oh, I apologize, I sympathize, I anything like that. He instead he fled from the scene when they told him to stay, went to California, and then booked a ticket to India when he's here on asylum.
He's shooting himself in the foot. And Manny ਕਹਿੰਦੀ ਵੀ, like, I don't sympathize for him. I do sympathize for him. ਮੈਨੂੰ ਵੀ ਫੀਲ ਹੁੰਦਾ। I see it from the other side of view. I see it from the other point of view as well. That first video I posted was literally just a conversation starter. It's basically to start a discussion that to kind of reflect our thinking, like, you know, what if that was your family? Like, I get it. We all feel bad for him. Everyone's emotions are heightened right now. So I feel like no one's thinking clearly. Everyone's kind of just looking at videos on TikTok. TikTok ਤੇ ਵੀਡੀਓਜ਼ ਅਸੀਂ ਦੇਖੀ ਜਾਂਦੇ ਆ, ਐਂਡ ਜੋ TikTok ਤੇ ਸਾਰੇ ਕਹਿ ਰਹੇ ਆ, Instagram ਤੇ ਸਾਰੇ ਕਹਿ ਰਹੇ ਆ, ਉੱਤੇ ਹੀ ਬਸ ਬਿਨਾਂ ਕੋਈ ਰਿਸਰਚ ਕੀਤੀ, ਬਿਨਾਂ ਕੁਛ ਆਪ ਦੇਖੇ, ਬਿਨਾਂ ਕੁਛ ਅਫੀਸ਼ੀਅਲ ਡਾਕੂਮੈਂਟ ਦੇਖ ਕੇ, ਬਿਨਾਂ ਕੁਛ ਅਫੀਸ਼ੀਅਲ ਹੀਅਰਿੰਗ ਹੋਏ ਤੋਂ ਬਿਨਾਂ ਅਸੀਂ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਆ। Just relax, take a chill pill. And ਜੇ ਤੁਸੀਂ ਇਸ ਟਾਈਮ ਦੇ ਵਿੱਚ, ਜਿੰਨਾ ਚਿਰ ਸੁਣਵਾਈ ਨਹੀਂ ਹੁੰਦੀ, ਤੁਸੀਂ ਸੱਚੀ ਉਹਦੀ ਹੈਲਪ ਕਰਨਾ ਚਾਹੁੰਦੇ ਆ, why doesn't, like, anyone Punjabi ਜਿਹੜੇ ਸਾਡੇ ਲਾਇਰਸ ਆ, ਸਾਡੇ ਲਾਅ 'ਚ ਕੰਮ ਕਰਦੇ ਆ, ਉਹ ਅੱਗੇ ਆਣ ਕੇ ਹੈਲਪ ਕਿਉਂ ਨਹੀਂ ਕਰਦੇ ਫਿਰ? ਜਾਂ ਜਿੰਨਾ ਚਿਰ ਸੁਣਵਾਈ ਨਹੀਂ ਹੁੰਦੀ, ਜਿਹੜੇ ਇੱਥੇ ਪੰਜਾਬੀ ਲਾਇਰਸ ਵਧੀਆ, ਉਹਨਾਂ ਨੂੰ ਲਾਅ ਦਾ ਪਤਾ ਆ, ਉਹ ਆਣ ਕੇ ਕਿਉਂ ਨਹੀਂ ਵੀਡੀਓ ਬਣਾਉਂਦੇ ਵੀ ਇੱਥੇ ਦੇ ਲਾਜ਼ ਇੱਦਾਂ ਆ? ਪਰ ਉਹਦੇ ਵਿੱਚੋਂ ਵੀ ਤੁਸੀਂ ਅੱਧੀ ਗੱਲ ਕੱਢਣੀ ਹੁੰਦੀ ਹੈ। Maybe someone did make a video and instead of ਪੂਰੀ ਗੱਲ ਸੁਣੇ ਤੋਂ ਬਗੈਰ ਤੁਸੀਂ ਪਹਿਲਾਂ ਹੀ ਗੱਲ ਬਣਾ ਲਈ ਵੀ ਉਹਨੂੰ 45 ਇਅਰਸ ਮਿਲ ਗਿਆ। ਹਲੇ ਤਾਂ ਉਹਦੀ ਸੁਣਵਾਈ ਹੋਈ ਵੀ ਨਹੀਂ ਹੈਗੀ। ਇੰਸਟੈਡ, I think ਆ ਟਿਕਟੌਕ ਤੇ ਆਣ ਕੇ ਸਾਰਿਆਂ ਨੇ ਮੇਬੀ ਉਹ ਮੁੰਡੇ ਨੂੰ ਡਰਾਤਾ ਐਂਡ ਉਤੋਂ ਲਾਈਕ ਹੋਰ ਜ਼ਿਆਦਾ ਗਲਤ ਹੋਈ ਜਾਂਦਾ ਹੈ ਹੁਣ। ਜਿਹੜਾ ਉਹ ਉੱਥੋਂ ਛੱਡ ਕੇ ਕੈਲੀਫੋਰਨੀਆ ਆ ਗਿਆ, ਉੱਥੋਂ ਟਿਕਟ ਕਰਵਾ ਲਈ ਇੰਡੀਆ ਦੀ, ਨਾਲੇ ਇੱਥੇ ਅਸਾਈਲਮ ਦਾ ਕੇਸ ਲੱਗਾ ਵੀ ਉਹ ਕਿਵੇਂ ਲੱਗੂਗਾ ਕੋਰਟ ਨੂੰ ਹੁਣ, ਉਹ ਕਿਵੇਂ ਲੱਗੂਗਾ ਗਵਰਨਮੈਂਟ ਨੂੰ ਹੁਣ ਵੀ ਜਿਹੜੀ ਕੰਟਰੀ ਚੋਂ ਤੈਨੂੰ ਅਸਾਈਲਮ ਦੀ ਲੋੜ ਸੀ, ਉੱਥੇ ਤੂੰ ਭੱਜ ਚੱਲਾ ਆ। ਥੋੜ੍ਹਾ ਜਿਹਾ ਠੰਡੇ ਹੋ ਕੇ ਨਾ, ਇੱਕੋ ਦਮ ਨਹੀਂ ਮੁੱਦਾ ਚੱਕੀਦਾ ਇੰਨਾ। ਥੋੜ੍ਹਾ ਜਿਹਾ ਠੰਡੇ ਹੋ ਕੇ, ਦਿਮਾਗ ਨਾਲ ਸੋਚ ਕੇ, ਆਪਣੀ ਰਿਸਰਚ ਆਪ ਕਰਕੇ ਫਿਰ ਲਾਈਕ ਆਪਾਂ ਕੋਈ ਗੱਲ ਕਰ ਸਕਦੇ ਹਾਂ, ਫਿਰ ਆਪਾਂ ਕੋਈ ਸੋਲੂਸ਼ਨ ਕੱਢ ਸਕਦੇ ਹਾਂ ਮਸਲੇ ਦਾ।